ਗੁਰੂ ਪਿਤਾ ਜੀ ਦੇ ਅੱਗੇ ਬੇਨਤੀ ਕਰਦੇ ਨੇ ਕਿ ਆਪਣੀ ਧੀ ਭਾਨੀ, ਉਹਦੇ ਲਈ ਰਿਸ਼ਤਾ ਲੱਭਣਾ ਹੈ, ਵਰ ਲੱਭਣਾ ਹੈ। ਜਾਣੀ ਜਾਣ ਅੰਤਰਜਾਮੀ ਸਤਿਗੁਰੂ ਜੀ ਪੁੱਛਦੇ ਨੇ, ਆਪਣੀ ਸੁਪਤਨੀ ਤੋਂ ਪੁੱਛਿਆ, ਆਪਣੀ ਧੀ ਵਾਸਤੇ ਤੁਹਾਨੂੰ ਕਿੱਦਾਂ ਦਾ ਵਰ ਚਾਹੀਦਾ ਹੈ? ਮਾਤਾ ਮਨਸਾ ਦੇਵੀ ਜੀ ਬਾਬਾ ਜੇਠਾ ਜੀ ਦੇ ਵੱਲ ਹੱਥ ਕਰਕੇ, ਬਾਬਾ ਜੇਠਾ ਜੀ ਉਦੋਂ ਸੇਵਾ 'ਚ ਲੱਗੇ ਹੋਏ ਨੇ, ਉਹਨਾਂ ਵੱਲ ਹੱਥ ਕਰਕੇ ਕਹਿੰਦੇ ਨੇ ਵੀ ਬਿਲਕੁਲ ਇਦਾਂ ਦਾ ਹੋਣਾ ਚਾਹੀਦਾ ਹੈ, ਬਿਲਕੁਲ ਇਹਦੇ ਵਰਗਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਮਾਤਾ ਮਨਸਾ ਦੇਵੀ ਨੂੰ ਸੰਬੋਧਨ ਹੋ ਕੇ ਬੋਲੇ, ਕਹਿਣ ਲੱਗੇ, ਭਲੀਏ, ਏਦਾਂ ਦਾ ਤਾਂ ਫਿਰ ਇਹੀ ਏ। ਬੋਲੋ ਸਤਨਾਮ ਸ਼੍ਰੀ। ਕਹਿੰਦੇ ਇਦਾਂ ਦਾ ਤਾਂ ਇਹੀ, ਇਹਦੇ ਵਰਗਾ ਦੂਜਾ ਕੋਈ ਨਹੀਂ। ਉਸੇ ਸਮੇਂ ਸਤਿਗੁਰੂ ਜੀ ਨੇ ਬਾਬਾ ਜੇਠਾ ਜੀ ਨੂੰ ਆਵਾਜ਼ ਦਿੱਤੀ ਤੇ ਆਪਣੀ ਧੀ ਬੀਬੀ ਭਾਨੀ ਦਾ ਰਿਸ਼ਤਾ ਬਾਬਾ ਜੇਠਾ ਜੀ ਨਾਲ ਪੱਕਾ ਕਰ ਦਿੱਤਾ। ਵੇਖੋ, ਜਿਹਨੂੰ ਕਦੇ ਲੋਕ ਕਹਿੰਦੇ ਸੀ ਨਾ, ਇਹਨੂੰ ਕੁੜੀ ਨਹੀਂ ਕਿਸੇ ਨੇ ਦੇਣੀ, ਇਹਦਾ ਵਿਆਹ ਨਹੀਂ ਹੋਣਾ, ਤੇ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਦੀਨ ਦੁਨੀਆ ਦੇ ਮਾਲਕ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੁਹੈ ਬਨ ਆਵੈ। ਅੱਜ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਧੀ ਦੇ ਰਹੇ ਨੇ, ਆਪਣੀ ਧੀ ਦਾ ਰਿਸ਼ਤਾ ਕਰ ਰਹੇ ਨੇ। ਸੇਵਾ ਦੀ ਬਖਸ਼ਿਸ਼ ਕਿੱਡੀ ਵੱਡੀ ਆ, ਮਨ ਲਾ ਕੇ ਸੇਵਾ ਕੀਤੀ ਹੈ ਨਾ। ਵੇਖੋ, ਪੰਦਰਾਂ ਸੌ ਚੌਂਤੀ ਦੇ ਵਿੱਚ ਬਾਬਾ ਜੇਠਾ ਜੀ ਦਾ ਪ੍ਰਕਾਸ਼ ਹੋਇਆ, ਪੰਦਰਾਂ ਸੌ ਤਰਵੰਜਾ ਦੇ ਵਿੱਚ ਵਿਆਹ ਹੁੰਦਾ ਹੈ। ਕਿੰਨੇ ਸਾਲ ਬਣਦੇ ਆ ਜੀ ਪੰਦਰਾਂ ਸੌ ਚੌਂਤੀ ਤੋਂ ਲੈ ਕੇ ਪੰਦਰਾਂ ਸੌ ਤਰਵੰਜਾ ਤੱਕ? ਲਗਭਗ ਉੱਨੀ ਕੁ ਸਾਲ ਬਣਦੇ ਨੇ। ਤੇ ਗੁਰਤਾ ਗੱਦੀ ਅੱਗੇ ਜਾ ਕੇ ਪੰਦਰਾਂ ਸੌ ਚੁਹੱਤਰ ਵਿੱਚ ਮਿਲਦੀ ਆ। ਤੇ ਪੰਦਰਾਂ ਸੌ ਚੁਹੱਤਰ ਦੇ ਵਿੱਚ ਕਿੰਨੀ ਉਮਰ ਬਣ ਗਈ ਬਾਬਾ ਜੇਠਾ ਜੀ ਦੀ? ਚਾਲੀ ਸਾਲ। ਉੱਨੀ ਸਾਲਾਂ ਦੀ ਉਮਰ ਵਿੱਚ ਵਿਆਹ ਹੋਇਆ, ਚਾਲੀ ਸਾਲਾਂ ਦੀ ਉਮਰ ਵਿੱਚ ਗੁਰਤਾ ਗੱਦੀ ਮਿਲੀ। ਚਾਲੀਆਂ ਦੇ ਵਿੱਚੋਂ ਉੱਨੀ ਘਟਾ ਦਈਏ, ਕਿੰਨੇ ਬਣਦੇ ਆ ਜੀ? ਇੱਕੀ ਸਾਲ। ਬਾਬਾ ਜੇਠਾ ਜੀ, ਐਵੇਂ ਕਿਰਪਾ ਨਹੀਂ ਹੋਈ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ। ਇੱਕੀ ਸਾਲ ਜਵਾਈ ਬਣ ਕੇ ਵੀ ਸੇਵਾ ਕੀਤੀ ਆ। ਇੰਨੀ ਨਿਮਰਤਾ, ਭਾਵੇਂ ਜਵਾਈ ਬਣ ਗਏ ਫਿਰ ਵੀ ਟੋਕਰੀਆਂ ਢੋਣੀਆਂ ਨਹੀਂ ਛੱਡੀਆਂ।
ਫਿਰ ਵੀ ਪ੍ਰਸ਼ਾਦਾ ਪਾਣੀ ਵਰਤਾਉਣਾ ਨਹੀਂ ਛੱਡਿਆ, ਤੱਪੜ ਝਾੜਨੇ ਨਹੀਂ ਛੱਡੇ। ਜਿੱਥੇ ਸੰਗਤ ਵਿਰਾਜਦੀ ਸੀ ਨਾ, ਉਹ ਚਾਦਰਾਂ, ਉਹ ਤੱਪੜ ਝਾੜਦੇ ਰਹੇ ਨੇ, ਸੰਗਤ ਦੀ ਸੇਵਾ ਵਿੱਚ ਜੁਟੇ ਰਹੇ। ਇਤਿਹਾਸ ਵਿੱਚ ਤੇ ਇਹ ਵੀ ਮਿਲਦਾ ਕਿ ਇੱਕ ਵਾਰੀ ਨਾ ਬਾਬਾ ਜੇਠਾ ਜੀ ਦੇ ਪਿੰਡ ਤੋਂ ਇੱਕ ਜੱਥਾ ਜਾ ਰਿਹਾ ਸੀ ਹਰਿਦੁਆਰ ਵੱਲ ਦਾ, ਤੇ ਜਦੋਂ ਉਹ ਇੱਥੇ ਪਹੁੰਚੇ ਗੋਇੰਦਵਾਲ ਸਾਹਿਬ ਦੇ ਨਜ਼ਦੀਕ, ਉੱਥੇ ਗੱਲਾਂ ਚੱਲ ਪਈਆਂ, ਕਹਿੰਦੇ ਆਪਣੇ ਪਿੰਡ ਦਾ ਜੇਠਾ ਵੀ ਇੱਥੇ ਹੀ ਰਹਿੰਦੇ ਸੁਣੇ ਹੈ, ਗੁਰੂ ਜੀ ਦਾ ਜਵਾਈ ਬਣੇ ਹੈ, ਚਲੋ ਆਪਾਂ ਮਿਲ ਚੱਲਦੇ ਹਾਂ। ਜਵਾਈ ਦਾ ਤੇ ਰਸੂਖ ਹੀ ਵੱਖਰਾ ਹੋਣਾ, ਉਹ ਦੁਨਿਆਵੀ ਸੋਚ ਲੈ ਕੇ ਆਏ। ਤੇ ਜਦੋਂ ਉਹ ਪਹੁੰਚੇ ਗੁਰੂ ਜੀ ਦੇ ਦਰਬਾਰ ਵਿੱਚ, ਅੱਗੋਂ ਬਾਬਾ ਜੇਠਾ ਜੀ ਟੋਕਰੀ ਚੱਕੀ ਆਉਂਦੇ ਨੇ, ਗਾਰੇ ਨਾਲ ਕੱਪੜੇ ਵਸਤਰ ਲੱਥਪੱਥ ਹੋਏ ਪਏ ਤੇ ਉੱਤੇ ਟੋਕਰੀ ਹੈ। ਤੇ ਉਹਨਾਂ ਵਿੱਚੋਂ ਜਿਹੜੇ ਆਏ ਸੀ, ਇੱਕ ਬਜ਼ੁਰਗ ਕਹਿਣ ਲੱਗਿਆ ਵੀ ਆਪਾਂ ਇਸ ਨੌਜਵਾਨ ਤੋਂ ਪੁੱਛ ਲੈਂਦੇ ਆ ਵੀ ਆਪਣੇ ਪਿੰਡ ਦਾ ਜੇਠਾ ਕਿੱਥੇ ਹੈ। ਉਹ ਇਦਾਂ ਹੀ ਬੋਲਦੇ ਨੇ, ਆਪਾਂ ਤੇ ਸਤਿਕਾਰ ਵਿੱਚ ਬਾਬਾ ਜੇਠਾ ਜੀ ਕਹਿੰਦੇ ਆ। ਉਹ ਕਹਿੰਦੇ ਪੁੱਛ ਲੈਂਦੇ ਆ। ਤੇ ਬਾਬਾ ਜੇਠਾ ਜੀ ਨੂੰ ਰੋਕ ਕੇ ਪੁੱਛਿਆ, ਕਹਿੰਦੇ ਵੀ ਇੱਥੇ ਲਾਹੌਰ ਤੋਂ ਇੱਕ ਸਾਡੇ ਪਿੰਡ ਦਾ ਨੌਜਵਾਨ ਹੈ ਜੇਠਾ, ਜਿਹਦਾ ਨਾਮ ਰਾਮਦਾਸ ਹੈ, ਉਹ ਵੀ ਇੱਥੇ ਗੁਰੂ ਘਰ ਦਾ ਜਵਾਈ ਆ, ਉਹ ਕਿੱਥੇ ਮਿਲੇਗਾ? ਤੇ ਬਾਬਾ ਜੇਠਾ ਜੀ ਦੀ ਅੱਖ ਨੇ ਬਜ਼ੁਰਗ ਨੂੰ ਪਹਿਚਾਣ ਲਿਆ। ਕਹਿਣ ਲੱਗੇ ਵੀ ਬਜ਼ੁਰਗੋ, ਤੇ ਮੈਂ ਹੀ ਆ। ਜਦੋਂ ਇੰਨਾ ਕਿਹਾ, ਉਹ ਇੱਕਦਮ ਬਾਬਾ ਜੇਠਾ ਜੀ ਨੂੰ ਦੇਖ ਕੇ ਬੋਲੇ, ਵੇਖੋ ਇੰਨੇ ਸਮੇਂ ਬਾਅਦ ਮਿਲੇ ਨੇ, ਫਿਰ ਵੀ ਕੋਈ ਪਿਆਰ ਨਹੀਂ, ਕੋਈ ਅਸੀਸ ਨਹੀਂ। ਇੱਕਦਮ ਬਾਬਾ ਜੇਠਾ, ਇਤਿਹਾਸਕਾਰਾਂ ਨੇ ਬੋਲ ਲਿਖੇ ਨੇ, ਮਾਫ ਕਰਨਾ ਮੈਨੂੰ ਦੱਸਣ ਲਈ ਵਰਤਣੇ ਪੈਣਗੇ। ਇੱਕਦਮ ਬਾਬਾ ਜੇਠਾ ਜੀ ਨੂੰ ਇਦਾਂ ਦੇਖ ਕੇ ਕਹਿੰਦੇ ਨੇ ਵੀ ਜਿਸ ਦਿਨ ਤੇਰੇ ਮਾਤਾ ਪਿਤਾ ਗੁਜ਼ਰੇ ਸੀ ਨਾ, ਤੂੰ ਉਸ ਦਿਨ ਤੂੰ ਵੀ ਕਿਉਂ ਨਹੀਂ ਗੁਜ਼ਰ ਗਿਆ, ਤੂੰ ਵੀ ਕਿਉਂ ਨਹੀਂ ਮਰ ਗਿਆ, ਸਾਡੀ ਕੁੱਲ ਨੂੰ ਦਾਗ ਲਵਾ ਦਿੱਤਾ ਤੂੰ। ਹੋ ਕੇ ਗੁਰੂ ਘਰ ਦਾ ਜਵਾਈ ਤੇ ਟੋਕਰੀਆਂ ਢੋਂਦਾ ਫਿਰਦਾ, ਤੈਨੂੰ ਸ਼ਰਮ ਨਹੀਂ ਆਈ, ਤੈਨੂੰ ਲੱਜਾ ਨਹੀਂ ਆਈ? ਬੜੇ ਭੈੜੇ ਕਬੋਲ ਬੋਲੇ। ਪਰ ਬਾਬਾ ਜੇਠਾ ਜੀ ਬਾਣੀ ਨਾਲ ਜੁੜੇ ਨੇ, ਸ਼ਾਂਤੀ ਦੇ ਪੁੰਜ, ਠੰਡਕ ਦੇ ਸੋਮੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰ ਰਹੇ ਨੇ, ਗੁਰੂ ਜੀ ਬਖਸ਼ ਲਿਓ, ਭੁੱਲੜ ਨੇ, ਨਹੀਂ ਜਾਣਦੇ ਤੁਹਾਡੀ ਮਹਾਨਤਾ ਨੂੰ। ਉਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਵੀ ਕਿਹਾ ਸੀ, ਕਹਿੰਦੇ ਵੀ ਚਲੋ ਇਹਨੂੰ ਤੇ ਨਹੀਂ ਸੀ ਪਤਾ, ਤੇ ਤੁਸੀਂ ਤੇ ਸਭ ਕੁਝ ਜਾਣਦੇ ਹੋ ਨਾ, ਆ ਵੇਖੋ ਕਿਸ ਧੂੜ ਦੇ ਵਿੱਚ ਤੁਸੀਂ ਆਪਣੇ ਜਵਾਈ ਨੂੰ ਲਬੇੜਿਆ ਹੋਇਆ ਹੈ, ਆ ਟੋਕਰੀ ਤੁਸੀਂ ਇਹਦੇ ਸਿਰ ਉੱਤੇ ਚੁਕਾਈ ਆ। ਕਿਉਂਕਿ ਜਦੋਂ ਬੰਦੇ ਦੇ ਅੰਦਰ ਹੰਕਾਰ ਹੁੰਦਾ, ਹਉਮੈ ਹੁੰਦੀ ਆ, ਉਹ ਗੁਰੂ ਜੀ ਨਾਲ ਗੱਲ ਕਰਨ ਦੀ ਤਮੀਜ਼ ਵੀ ਭੁੱਲ ਜਾਂਦਾ ਹੈ।
ਹੰਕਾਰ ਹੈ ਨਾ, ਤੇ ਆ ਕੇ ਕਹਿੰਦੇ ਨੇ ਵੀ ਤੁਸੀਂ ਟੋਕਰੀਆਂ ਚੁਕਾ ਦਿੱਤੀਆਂ। ਗੁਰੂ ਅਮਰਦਾਸ ਮਹਾਰਾਜ ਜੀ ਹੱਸ ਕੇ ਕਹਿੰਦੇ ਨੇ, ਕਿੱਥੇ ਹੈ ਟੋਕਰੀ? ਉਹ ਕਹਿੰਦੇ, ਆ ਵੇਖੋ, ਜੇਠੇ ਨੇ ਸਿਰ ਤੇ ਤੇ ਚੁੱਕੀ ਆ। ਗੁਰੂ ਜੀ ਕਹਿੰਦੇ, ਭੋਲਿਓ, ਜਿਹਨੂੰ ਟੋਕਰੀ ਕਹਿੰਦੇ ਹੋ ਨਾ, ਸਾਡੇ ਘਰ ਵਿੱਚ ਉਹਨੂੰ ਛਤਰ ਕਿਹਾ ਜਾਂਦਾ ਹੈ। ਬੋਲੋ ਸਤਨਾਮ ਸ਼੍ਰੀ। ਕਹਿੰਦੇ ਤੇ ਛਤਰ ਅਸੀਂ ਤੇ ਵੇਖ ਰਹੇ ਹਾਂ, ਸਾਡੀ ਅੱਖਾਂ ਤੇ ਛਤਰ ਝੁਲਦਾ ਦੇਖ ਰਹੀਆਂ ਨੇ। ਤੁਸੀਂ ਕਹਿੰਦੇ ਹੋ ਨਾ ਵੀ ਜੇਠੇ ਨੇ ਕੁੱਲ ਨੂੰ ਦਾਗ ਲਾ ਦਿੱਤਾ, ਤੁਹਾਡੀ ਕੁੱਲ ਦਾ ਨਾਮ ਨਿਸ਼ਾਨ ਹੀ ਜੇਠੇ ਕਰਕੇ ਰਹਿਣਾ ਹੈ। ਜੇ ਤੁਹਾਡੀ ਕੁੱਲ ਵਿੱਚ ਬਾਬਾ ਜੇਠਾ ਹੈ ਨਾ, ਤਾਂ ਹੀ ਤੁਹਾਡੀ ਕੁੱਲ ਦਾ ਨਾਮ ਦੁਨੀਆ ਵਿੱਚ ਆਉਣਾ ਹੈ। ਜੇ ਇਹ ਨਾ ਨਾ ਹੁੰਦਾ, ਤੁਹਾਡੀ ਕੁੱਲ ਨੂੰ ਜਾਣਨਾ ਹੀ ਕਿਸੇ ਨੇ ਨਹੀਂ ਸੀ। ਗੁਰੂ ਜੀ ਨੇ ਬੜੀਆਂ ਅਸੀਸਾਂ ਦਿੱਤੀਆਂ ਬਾਬਾ ਜੇਠਾ ਜੀ ਨੂੰ। ਭਾਵੇਂ ਕਿ ਪਿੰਡ ਵਾਲੇ ਬਹੁਤ ਕੁਝ ਬੋਲਦੇ ਰਹੇ, ਪਰ ਬਾਬਾ ਜੇਠਾ ਜੀ ਇਹੀ ਅਰਦਾਸ ਕਰਦੇ ਰਹੇ, ਗੁਰੂ ਜੀ ਭੁੱਲੜ ਨੇ ਬਖਸ਼ ਲਿਓ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਬੜੀਆਂ ਸੇਵਾਵਾਂ ਬਾਬਾ ਜੇਠਾ ਜੀ ਨੇ ਕੀਤੀਆਂ। ਜਿਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਤੇ ਮੁਕੱਦਮਾ ਕਰਾਤਾ ਸੀ ਨਾ, ਗੋਂਦੇ ਦੇ ਪੁੱਤ ਨੂੰ ਚੁੱਕ ਕੇ, ਇਹ ਗੋਂਦਾ ਕੌਣ ਹੈ? ਜਿਹਦੇ ਨਾਂ ਤੇ ਗੋਇੰਦਵਾਲ ਸਾਹਿਬ ਵਸਾਇਆ ਗਿਆ ਸੀ। ਇਹ ਬਹੁਤ ਭਲਾ ਪੁਰਸ਼ ਸੀ, ਪਰ ਇਹਦੇ ਪੁੱਤ ਨੂੰ ਵਿਰੋਧੀਆਂ ਨੇ ਚੁੱਕਣਾ ਦੇਖੀ। ਇਹ ਵਿਰੋਧੀ ਕੌਣ ਸਨ? ਜਿਹੜੇ ਜਾਤਾਂ ਪਾਤਾਂ ਦੀਆਂ ਵੰਡੀਆਂ ਪਾਉਣ ਵਾਲੇ ਸਨ, ਜਿਹੜੇ ਇੱਕ ਮਾਲਕ ਨੂੰ ਛੱਡ ਕੇ ਤੇਤੀ ਕਰੋੜ ਦੀ ਗੱਲ ਕਰਨ ਵਾਲੇ ਸਨ, ਵਹਿਮਾਂ ਭਰਮਾਂ ਚ ਪਾ ਕੇ ਲੁੱਟਣ ਵਾਲੇ ਸਨ, ਜਿਹੜੇ ਇੱਕ ਅਕਾਲ ਪੁਰਖ ਦਾ ਚੇਤਾ ਭੁਲਾ ਕੇ ਜਿਸ ਦਾਤੇ ਨੇ ਪਰਬਤ ਪਹਾੜ ਬਣਾ ਦਿੱਤੇ, ਉਹਨਾਂ ਪੱਥਰਾਂ ਦੀ ਪੂਜਾ ਕਰਾਉਣ ਵਾਲੇ ਸਨ। ਤੇ ਉਹਨਾਂ ਨੂੰ ਬੜਾ ਦੁੱਖ ਲੱਗਿਆ ਵੀ ਗੁਰੂ ਜੀ ਤਾਂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਰਿਆਂ ਨੂੰ ਇੱਕ ਪੰਗਤ 'ਚ ਬਿਠਾਈ ਜਾ ਰਹੇ ਨੇ, ਗੁਰੂ ਜੀ ਸਤੀ ਪ੍ਰਥਾ ਬੰਦ ਕਰਾ ਰਹੇ ਨੇ। ਮੈਂ ਆਪਣੀਆਂ ਭੈਣਾਂ ਨੂੰ ਅਕਸਰ ਕਹਿੰਦੀ ਹੁੰਦੀ ਹਾਂ, ਭੈਣੋ, ਭੁੱਲਣਾ ਨਹੀਂ ਚਾਹੀਦਾ ਗੁਰੂ ਜੀ ਦੇ ਪਰਉਪਕਾਰਾਂ ਨੂੰ। ਜਦੋਂ ਪਤੀ ਚੜ੍ਹਾਈ ਕਰ ਜਾਂਦਾ ਸੀ ਨਾ, ਜਿਉਂਦੀ ਇਸਤਰੀ ਨੂੰ ਪਤੀ ਦੇ ਨਾਲ ਸਾੜ ਦਿੱਤਾ ਜਾਂਦਾ ਸੀ ਧਰਮ ਦੀ ਆੜ ਵਿੱਚ। ਜਿਉਂਦੀ ਨੂੰ ਫੂਕ ਦਿੰਦੇ ਸੀ, ਜਿਉਂਦੀ ਨੂੰ ਅੱਗ ਲਾ ਦਿੰਦੇ ਸੀ, ਤੇ ਬਾਅਦ ਵਿੱਚ ਉਹਦੀਆਂ ਚੀਕਾਂ ਨੂੰ ਲੁਕਾਉਣ ਦੇ ਲਈ ਵੀ ਕਿਤੇ ਕੋਈ ਪੁੱਛ ਹੀ ਨਾ ਲਏ ਵੀ ਇਹ ਵੀ ਕੋਈ ਧਰਮ ਦਾ ਕੰਮ ਹੈ।
ਉਹਦੀਆਂ ਚੀਕਾਂ ਨੂੰ ਦਬਾਉਣ ਦੇ ਲਈ ਬਾਅਦ ਵਿੱਚ ਆਪਣੀਆਂ ਗੱਲਾਂ ਨਾਲ ਮਿੱਠੇ ਪੋਚੇ ਫੇਰਦੇ ਸੀ। ਕਹਿੰਦੇ ਹੁਣ ਜੀ ਇਹ ਸਤੀ ਭੂਆ ਹੋ ਗਏ, ਇੱਥੇ ਮੇਲੇ ਲੱਗਿਆ ਕਰਨਗੇ, ਇੱਥੇ ਸੁੱਖਾਂ ਪੂਰੀਆਂ ਹੋਇਆ ਕਰਨਗੀਆਂ। ਜਿਉਂਦੀ ਨੂੰ ਅੱਗ ਲਾਤੀ ਤੇ ਮਰੀ ਤੋਂ ਬਾਅਦ ਸਤੀ ਭੂਆ ਬਣਾ ਦਿੱਤੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਵਾਜ਼ ਚੁੱਕੀ, ਇਹ ਧਰਮ ਦਾ ਕੰਮ ਨਹੀਂ ਹੈ, ਇਹ ਇਸਤਰੀ ਜਾਤੀ ਦੇ ਨਾਲ ਧੱਕਾ ਹੋ ਰਿਹਾ, ਬੰਦ ਹੋਣਾ ਚਾਹੀਦਾ, ਤੇ ਬੰਦ ਵੀ ਕਰਵਾਇਆ। ਤੇ ਜਿਸ ਸਮੇਂ ਗੁਰੂ ਜੀ ਨੇ ਘੁੰਡ ਪ੍ਰਥਾ ਬੰਦ ਕਰਵਾਈ, ਆਪ ਵਿਧਵਾ ਵਿਆਹ ਸ਼ੁਰੂ ਕਰਵਾਏ, ਇਹਨਾਂ ਨੇ ਮੁਕੱਦਮਾ ਕਰਾਤਾ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੇ। ਸੱਚ ਤੇ ਝੂਠ ਦੀ ਟੱਕਰ ਪਹਿਲਾਂ ਤੋਂ ਹੀ ਹੁੰਦੀ ਆਈ ਆ। ਤੇ ਗੁਰੂ ਪਿਤਾ ਜੀ ਨੇ ਉਸ ਸਮੇਂ ਅਕਬਰ ਦੇ ਦਰਬਾਰ ਵਿੱਚ ਬਾਬਾ ਜੇਠਾ ਜੀ ਨੂੰ ਭੇਜਿਆ ਸੀ। ਵੇਖੋ ਬਾਬਾ ਜੇਠਾ ਜੀ, ਜਿਨ੍ਹਾਂ ਨੂੰ ਲੋਕੀ ਅਨਪੜ੍ਹ ਕਹਿੰਦੇ ਰਹੇ ਹਨ, ਕਿਸੇ ਵੀ ਵਿਦਿਅਕ ਅਦਾਰੇ ਵਿੱਚ ਨਹੀਂ ਗਏ ਬਾਬਾ ਜੇਠਾ ਜੀ, ਕਿਉਂਕਿ ਲੋਕਾਂ ਨੇ ਮਨਹੂਸ ਮਨਹੂਸ ਕਹਿ ਕੇ ਫਟਕਾਰਿਆ ਹੀ ਬਹੁਤ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਪੜ੍ਹਾਇਆ, ਇੰਨੀ ਲਗਨ ਦੇ ਨਾਲ ਸਿੱਖਿਆ ਕਿ ਅੱਜ ਜਦੋਂ ਅਕਬਰ ਦੇ ਦਰਬਾਰ ਵਿੱਚ ਮੁਕੱਦਮਾ ਹੁੰਦਾ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਾਬਾ ਜੇਠਾ ਜੀ ਨੂੰ ਤੋਰਦੇ ਨੇ ਵੀ ਜਾਓ, ਜਾ ਕੇ ਗੁਰੂ ਦਰਬਾਰ ਦਾ ਪੱਖ ਪੇਸ਼ ਕਰੋ। ਤੇ ਬਾਬਾ ਜੇਠਾ ਜੀ ਗਏ, ਅੱਗੋਂ ਵਿਰੋਧੀ ਵੀ ਆਏ ਹੋਏ ਨੇ ਜਿਨ੍ਹਾਂ ਸ਼ਿਕਾਇਤਾਂ ਕੀਤੀਆਂ। ਇਹ ਗੁਰਬਾਣੀ ਵਿੱਚ ਵੀ ਇਸ ਇਤਿਹਾਸਿਕ ਘਟਨਾ ਦਾ ਜ਼ਿਕਰ ਕੀਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ, ਕਿਉਂਕਿ ਉਹਨਾਂ ਨੇ ਅੱਖੀਂ ਸਭ ਕੁਝ ਦੇਖਿਆ। ਹੁਣ ਵਿਰੋਧੀ ਆਏ, ਇੱਕ ਪਾਸੇ ਵਿਰੋਧੀ ਨੇ, ਇੱਕ ਪਾਸੇ ਬਾਬਾ ਜੇਠਾ ਜੀ ਨੇ, ਤੇ ਸਾਹਮਣੇ ਅਕਬਰ ਬੈਠਾ। ਅਕਬਰ ਜਿਹੜਾ ਸੀ ਨਾ, ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਨਹੀਂ ਸੀ ਕਰਦਾ ਹੁੰਦਾ, ਇਹ ਸਾਰੀ ਜਾਂਚ ਪੜਤਾਲ ਕਰਦਾ ਹੁੰਦਾ ਸੀ। ਇਹ ਜਹਾਂਗੀਰ ਵਰਗਾ ਨਹੀਂ ਸੀ, ਜਿਵੇਂ ਜਹਾਂਗੀਰ ਨੇ ਚੰਦੂ ਦੀਆਂ ਗੱਲਾਂ ਤੇ, ਸ਼ੇਖ ਫਰੀਦ ਬੁਖਾਰੀ ਦੀਆਂ ਗੱਲਾਂ ਤੇ ਯਕੀਨ ਕਰ ਲਿਆ, ਬਾਅਦ ਵਿੱਚ ਮਾਫੀ ਮੰਗਦਾ ਸੀ ਮੈਂ ਇਹਨਾਂ ਦੀਆਂ ਗੱਲਾਂ 'ਚ ਆ ਗਿਆ। ਅਕਬਰ ਨੇ ਜਦੋਂ ਇਹਨਾਂ ਨੇ ਮੁਕੱਦਮਾ ਕੀਤਾ, ਗੁਰੂ ਦਰਬਾਰ 'ਚ ਸੁਨੇਹਾ ਭਿਜਵਾਇਆ ਸੀ ਵੀ ਤੁਸੀਂ ਵੀ ਪੱਖ ਪੇਸ਼ ਕਰੋ। ਬਾਬਾ ਜੇਠਾ ਜੀ ਆਏ ਤੇ ਅਕਬਰ ਕਹਿੰਦਾ ਵੀ ਪੁੱਛੋ ਕੀ ਪੁੱਛਣਾ, ਗੁਰੂ ਦਰਬਾਰ ਵੱਲੋਂ ਆਏ ਨੇ। ਤੇ ਉਹ ਕਹਿੰਦੇ ਵੀ ਇਹ ਜਾਤਾਂ ਕੁਜਾਤਾਂ ਇਕੱਠੀਆਂ ਕਰਦੇ ਨੇ, ਇਸਤਰੀ ਨੂੰ ਮਰਦ ਦੇ ਬਰਾਬਰ ਕਰਦੇ ਨੇ, ਇਹ ਹਵਨ ਦਾ ਖੰਡਨ ਕਰਦੇ ਨੇ, ਇਹ ਤੇਤੀ ਕਰੋੜ ਦੇਵੀ ਦੇਵਤੇ ਦੀ ਗੱਲ ਹੀ ਨਹੀਂ ਕਰਦੇ, ਇੱਕ ਇੱਕ ਕਹਿੰਦੇ ਨੇ।
ਤੇ ਬਾਬਾ ਜੇਠਾ ਜੀ ਉਹਨਾਂ ਦੀਆਂ ਗੱਲਾਂ ਸੁਣੀ ਜਾਂਦੇ ਨੇ ਤੇ ਜਦੋਂ ਚੁੱਪ ਕਰ ਗਏ, ਅਕਬਰ ਕਹਿੰਦੇ ਵੀ ਤੁਸੀਂ ਦੱਸੋ ਹੁਣ ਇਹਨਾਂ ਨੂੰ। ਬਾਬਾ ਜੇਠਾ ਜੀ ਕਹਿੰਦੇ, ਮੇਰਾ ਤੇ ਪਹਿਲਾ ਸਵਾਲ ਇਹ ਹੈ ਵੀ ਇਹ ਆਪਣਾ ਮੂਲ ਮੰਤਰ ਸੁਣਾਉਣਾ, ਸਭ ਤੋਂ ਪਹਿਲਾਂ ਇਹ ਆਪਣਾ ਮੂਲ ਮੰਤਰ ਸੁਣਾਉਣਾ। ਤੇ ਹੁਣ ਉਹ ਮੂਲ ਮੰਤਰ ਕਹਿੰਦੇ ਨੇ ਗਾਇਤਰੀ ਮੰਤਰ ਨੂੰ। ਇਹ ਇਤਿਹਾਸ ਵਿੱਚ ਗੱਲਾਂ ਹੋਈਆਂ ਨੇ ਜੀ। ਬਾਬਾ ਜੇਠਾ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਪਹਿਲਾਂ ਮੂਲ ਮੰਤਰ ਸੁਣਾਉਣ, ਉਹ ਗਾਇਤਰੀ ਮੰਤਰ ਨੂੰ ਮੂਲ ਮੰਤਰ ਕਹਿੰਦੇ ਨੇ। ਤੇ ਚੁੱਪ ਕਰ ਗਏ। ਕਿਉਂ ਚੁੱਪ ਕੀਤੇ? ਕਿਉਂਕਿ ਉਹ ਮੰਨਦੇ ਨੇ ਵੀ ਜਿਹੜਾ ਗਾਇਤਰੀ ਮੰਤਰ ਇਹ ਸੰਸਕ੍ਰਿਤ ਵਿੱਚ ਹੈ ਤੇ ਸੰਸਕ੍ਰਿਤ ਦੇਵ ਭਾਸ਼ਾ ਹੈ, ਤੇ ਸਾਹਮਣੇ ਅਕਬਰ ਬੈਠਾ ਹੈ ਤੇ ਉਹਨੂੰ ਮਲੇਸ਼ ਕਿਹਾ ਜਾਂਦਾ ਹੈ। ਕਹਿੰਦੇ ਮਲੇਸ਼ ਦੇ ਸਾਹਮਣੇ ਤਾਂ ਦੇਵ ਭਾਸ਼ਾ ਬੋਲੀ ਦੀ ਨਹੀਂ, ਨਹੀਂ ਤੇ ਮੰਤਰ ਭਿੱਟਿਆ ਜਾਵੇਗਾ। ਉਹ ਚੁੱਪ, ਕੁਝ ਨਹੀਂ ਬੋਲੇ। ਬਾਬਾ ਜੀ ਦੇ ਪਹਿਲੇ ਸਵਾਲ ਵਿੱਚ ਹੀ ਉਹਨਾਂ ਨੂੰ ਜਵਾਬ ਹੀ ਨਹੀਂ ਆਇਆ, ਚੁੱਪ ਖੜੇ ਨੇ। ਤੇ ਬਾਬਾ ਜੇਠਾ ਜੀ ਕਹਿੰਦੇ, ਹੁਣ ਸੁਣੋ ਗੁਰੂ ਨਾਨਕ ਦੇ ਘਰ ਦਾ ਮੂਲ ਮੰਤਰ। ਇਹਨੂੰ ਹਿੰਦੂ ਵੀ ਸੁਣ ਸਕਦਾ ਹੈ, ਇਹਨੂੰ ਮੁਸਲਮਾਨ ਵੀ ਸੁਣੇ, ਇਹਨੂੰ ਈਸਾਈ, ਬੋਧੀ, ਜੈਨੀ, ਇਹ ਪੂਰੀ ਮਨੁੱਖਤਾ ਵਾਸਤੇ ਹੈ। ਇਹ ਨਹੀਂ ਪਿੱਟਿਆ ਜਾਂਦਾ, ਸਗੋਂ ਇਹਨੂੰ ਮੰਨ ਕੇ ਤਾਂ ਜਿਹੜੇ ਪਿੱਟੇ ਗਏ ਉਹ ਵੀ ਤਰ ਜਾਂਦੇ ਨੇ। ਬਾਬਾ ਜੇਠਾ ਜੀ ਨੇ ਅਕਬਰ ਦੇ ਦਰਬਾਰ ਵਿੱਚ ਫਿਰ ਸ਼ਬਦ ਪੜ੍ਹਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਗੁਰ ਪ੍ਰਸਾਦ। ਅਰਥ ਦੱਸੇ। ਅਕਬਰ ਬੜਾ ਖੁਸ਼ ਹੋਇਆ, ਕਹਿੰਦੇ ਤੇ ਮੂਲ ਮੰਤਰ ਹੀ ਬੜੇ ਕਮਾਲ ਦਾ, ਰੱਬੀ ਗੁਣਾਂ ਨੂੰ ਇੰਨਾ ਬਿਆਨ ਕੀਤਾ। ਉਹ ਇੱਕ ਹੈ, ਉਹ ਸਰਬ ਵਿਆਪਕ ਹੈ, ਉਹ ਸਦਾ ਰਹਿਣ ਵਾਲੀ ਹਸਤੀ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ, ਉਹ ਨਿਰਭਉ ਹੈ। ਤੇ ਅਕਬਰ ਕਹਿਣ ਲੱਗਿਆ ਵੀ ਇਹ ਤੇ ਸਿਧਾਂਤ ਹੀ ਬੜੇ ਕਮਾਲ ਦੇ ਨੇ, ਇਹ ਦੁਨੀਆ ਤੱਕ ਜਾਣੇ ਚਾਹੀਦੇ ਨੇ, ਤੁਹਾਨੂੰ ਕੀ ਤਕਲੀਫ ਹੈ? ਤੇ ਉਹ ਕਹਿਣ ਲੱਗੇ ਜੀ ਇਹ ਤੇ ਬੁੱਤ ਪੂਜਾ ਦਾ ਖੰਡਨ ਕਰਦੇ ਨੇ। ਬਾਬਾ ਜੇਠਾ ਜੀ ਕਹਿੰਦੇ ਵੀ ਜੇ ਇਹ ਮੂਰਤੀਆਂ ਨੂੰ ਪੂਜਣਾ ਚਾਹੁੰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਨੂੰ ਵੀ ਆਪਣਾ ਪੱਖ ਦੱਸਣ ਦਾ ਹੱਕ ਹੈ। ਅਸੀਂ ਦੁਨੀਆ ਨੂੰ ਸੱਚ ਦੱਸਦੇ ਹਾਂ, ਜੋ ਮੰਨ ਲੈਂਦਾ ਉਹਦਾ ਭਲਾ, ਜਿਹਨੇ ਨਹੀਂ ਮੰਨਣਾ ਉਹਦਾ ਆਪਣੀ ਮਰਜ਼ੀ। ਅਸੀਂ ਤੇ ਸੱਚ ਦੱਸਦੇ ਹਾਂ ਵੀ ਰੱਬ ਜੀ ਨੂੰ ਘੜ ਕੇ ਬਣਾਇਆ ਨਹੀਂ ਜਾ ਸਕਦਾ, ਫਿਰ ਤੇ ਬਣਾਉਣ ਵਾਲਾ ਵੱਡਾ ਹੋ ਗਿਆ, ਤੇ ਜਿਹਨੂੰ ਬਣਾਇਆ, ਬਣਾਈ ਚੀਜ਼ ਤੇ ਛੋਟੀ ਹੁੰਦੀ ਹੈ ਨਾ। ਬਾਬਾ ਜੇਠਾ ਜੀ ਅਕਬਰ ਨੂੰ ਕਹਿੰਦੇ ਨੇ ਵੀ ਤੁਸੀਂ ਦੱਸੋ ਭਗਵਾਨ ਨੂੰ ਆਪਣੇ ਚੋਂ ਕੌਣ ਬਣਾ ਸਕਦਾ? ਇਹ ਤੇ ਪੱਥਰ ਨੂੰ ਘੜ ਕੇ ਕਹਿ ਦਿੰਦੇ ਆ ਵੀ ਭਗਵਾਨ ਬਣਾ ਦਿੱਤਾ। ਤੇ ਗੁਰੂ ਨਾਨਕ ਦਾ ਘਰ ਕਹਿੰਦਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਦੇ ਨਾਲ ਜੁੜ ਜਿਹੜਾ ਕਰੋੜਾਂ ਹੀ ਬ੍ਰਹਮੰਡਾਂ ਦਾ ਮਾਲਕ ਹੈ, ਜਿਹਨੇ ਪੱਥਰ ਬਣਾ ਦਿੱਤੇ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਕਿੱਡੇ ਕਿੱਡੇ ਪਹਾੜ ਬਣਾਏ ਨੇ, ਉਹਦੇ ਨਾਲ ਜੁੜਨਾ ਜਿਹਨੇ ਸਭ ਕੁਝ ਰਚਨਾ ਰਚੀ ਆ। ਅਸੀਂ ਤੇ ਸੱਚ ਦੱਸਦੇ ਆ, ਪਰ ਇਹ ਸਾਨੂੰ ਦੱਸਣ ਨਹੀਂ ਦਿੰਦੇ। ਅਕਬਰ ਕਹਿਣ ਲੱਗਿਆ ਵੀ ਇਹ ਤੇ ਬਿਲਕੁਲ ਸਹੀ ਗੱਲ ਹੈ, ਭਗਵਾਨ ਨੂੰ ਕੌਣ ਬਣਾ ਸਕਦਾ? ਭਗਵਾਨ ਨੇ ਤਾਂ ਆਪਾਂ ਨੂੰ ਬਣਾਇਆ। ਆ ਵੇਖੋ ਚਲਦੀਆਂ ਫਿਰਦੀਆਂ ਮੂਰਤੀਆਂ। ਪਰ ਸੱਚ ਕਰਕੇ ਜਾਣਿਓ, ਸੱਪਾਂ ਨੂੰ ਪੂਜਨੀਕ ਬਣਾ ਦਿੱਤਾ ਵਿਪਰ ਨੇ। ਇਸ ਧਰਤੀ ਤੇ ਜਾਨਵਰ ਪੂਜੇ ਗਏ, ਕੁੱਤਿਆਂ ਨੂੰ ਪੂਜਿਆ ਗਿਆ, ਬਾਂਦਰਾਂ ਨੂੰ ਪੂਜਿਆ ਗਿਆ, ਪਰ ਮਨੁੱਖ ਦੇ ਬੱਚਿਆਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਰੋਲ ਦਿੱਤਾ ਗਿਆ। ਇਹ ਸ਼ੂਦਰ ਹੈ, ਇਹਦੀ ਤੇ ਪਰਛਾਵਾਂ ਵੀ ਮਾੜਾ ਹੈ, ਰੋਲਿਆ ਗਿਆ। ਇਹ ਤੇ ਕੁਰਬਾਨ ਜਾਈਏ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਤੋਂ, ਜਿਨ੍ਹਾਂ ਨੇ ਆਪਾਂ ਨੂੰ ਵੀ ਸਰਦਾਰੀਆਂ ਦੇ ਦਿੱਤੀਆਂ। ਨਹੀਂ ਤੇ ਧੱਕੇ ਪੈਂਦੇ ਸੀ ਜੀ। ਪਿਛੋਕੜ ਪੜ੍ਹ ਕੇ ਦੇਖੀਏ, ਭੁੱਲੀਏ ਨਾ ਗੁਰੂ ਜੀ ਦੇ ਪਰਉਪਕਾਰਾਂ ਨੂੰ। ਬਾਬਾ ਜੇਠਾ ਜੀ ਆਪਣੇ ਲਈ ਗਏ ਨੇ ਅਕਬਰ ਦੇ ਦਰਬਾਰ ਵਿੱਚ, ਕਿਉਂਕਿ ਉਹਨਾਂ ਰੌਲਾ ਪਾਇਆ ਵੀ ਕਿਉਂ ਇਹ ਸ਼ੂਦਰਾਂ ਨੂੰ ਇੱਕ ਪੰਗਤ 'ਚ ਬਿਠਾਉਂਦੇ ਨੇ। ਉਦੋਂ ਤੇ ਜ਼ਿਮੀਂਦਾਰ ਨੂੰ ਵੀ ਸ਼ੂਦਰੀ ਕਹਿੰਦੇ ਹੁੰਦੇ ਸੀ। ਜਿਸ ਸਮੇਂ ਬਾਬਾ ਜੇਠਾ ਜੀ ਦੀ ਇਹ ਗੱਲ ਸੁਣ ਕੇ ਅਕਬਰ ਕਹਿੰਦਾ ਵੀ ਭਗਵਾਨ ਨੂੰ ਤੇ ਕੋਈ ਨਹੀਂ ਬਣਾ ਸਕਦਾ, ਤੇ ਬਿਲਕੁਲ ਠੀਕ ਦੱਸਦੇ ਨੇ ਦੁਨੀਆ ਨੂੰ। ਕੋਈ ਹੋਰ ਤੁਹਾਡੀ ਸ਼ਿਕਾਇਤ ਆ ਤਾਂ ਦੱਸੋ। ਉਹ ਕਹਿੰਦੇ ਜੀ ਇਹ ਤੇ ਜਾਤਾਂ ਕੁਜਾਤਾਂ ਇਕੱਠੀਆਂ ਕਰਦੇ ਨੇ। ਬਾਬਾ ਜੇਠਾ ਜੀ ਕਹਿੰਦੇ ਆ ਪੁੱਛੋ ਇਹਨਾਂ ਨੂੰ ਵੀ ਕੁਜਾਤ ਕੀ ਹੁੰਦੀ ਆ। ਰੱਬ ਜੀ ਨੇ ਸਾਰਿਆਂ ਨੂੰ ਇੱਕੋ ਜਿਹੇ ਬਣਾਇਆ ਹੈ, ਆਪਣੀ ਸਾਰਿਆਂ ਦੀ ਇੱਕੋ ਹੀ ਜਾਤ ਹੈ ਜੀ, ਮਾਨਸ ਜਾਤ। ਕਹਿੰਦੇ ਕੁਜਾਤ ਤੇ ਉਹੀ ਆ ਜਿਹੜਾ ਰੱਬ ਨੂੰ ਭੁਲਾ ਦੇਵੇ। ਖਸਮ ਵਿਸਾਰਹਿ ਤੇ ਕਮਜਾਤ, ਭਾਵੇਂ ਮਹਿਲਾਂ 'ਚ ਹੈ, ਭਾਵੇਂ ਕੁੱਲੀਆਂ 'ਚ ਹੈ। ਜਿਹਨੇ ਰੱਬ ਜੀ ਨੂੰ ਭੁਲਾ ਦਿੱਤਾ ਉਹ ਨੀਚ ਹੈ, ਤੇ ਜਿਹਨੇ ਰੱਬ ਜੀ ਨੂੰ ਯਾਦ ਕੀਤਾ, ਭਾਵੇਂ ਮਹਿਲਾਂ ਵਿੱਚ ਬੈਠਾ ਭਾਵੇਂ ਕੁੱਲੀਆਂ 'ਚ, ਉਹਦੀ ਕੋਈ ਬਰਾਬਰਤਾਈ ਕਰ ਹੀ ਨਹੀਂ ਸਕਦਾ। ਬਾਬਾ ਜੇਠਾ ਜੀ ਕਹਿੰਦੇ ਤੇ ਮਨੁੱਖਾਂ ਨੂੰ ਵੰਡ ਰਹੇ ਨੇ। ਅਕਬਰ ਕਹਿਣ ਲੱਗਿਆ ਵੀ ਇਹ ਤੇ ਤੁਹਾਡੀ ਬੜੀ ਗਲਤ ਗੱਲ ਹੈ, ਰੱਬ ਜੀ ਨੇ ਸਾਰਿਆਂ ਨੂੰ ਪੰਜ ਤੱਤਾਂ ਤੋਂ ਬਣਾਇਆ ਹੈ, ਇਹ ਜਾਤਾਂ ਪਾਤਾਂ ਦੀਆਂ ਵੰਡੀਆਂ ਤੇ ਖਤਮ ਹੋਣੀਆਂ ਚਾਹੀਦੀਆਂ ਨੇ। ਇਹ ਸਵਾਲ ਵੀ ਤੁਹਾਡਾ ਗਲਤ ਹੈ, ਕੋਈ ਹੋਰ ਸ਼ਿਕਾਇਤ ਹੋਵੇ ਤੇ ਦੱਸੋ। ਹੁਣ ਮੈਂ ਸੰਖੇਪ ਕਰਾਂ, ਇਤਿਹਾਸ ਤੇ ਬਹੁਤ ਲੰਮੇਰਾ ਹੈ, ਆਪਾਂ ਅੱਗੇ ਵੀ ਸਮਝਣਾ ਹੈ। ਤੇ ਉਹ ਕਹਿਣ ਲੱਗੇ ਵੀ ਇਹ ਹਵਨ ਦਾ ਖੰਡਨ ਕਰਦੇ ਨੇ। ਬਾਬਾ ਜੇਠਾ ਜੀ ਕਹਿੰਦੇ ਵੀ ਇਹ ਵੀ ਗੱਲ ਸੁਣ ਲਓ, ਇਹ ਨਾ ਅੱਗ ਦੇ ਵਿੱਚ ਚੀਜ਼ਾਂ ਮਚਾਉਂਦੇ ਨੇ ਤੇ ਅਸੀਂ ਸੱਚ ਦੱਸਦੇ ਹਾਂ ਦੁਨੀਆ ਨੂੰ ਵੀ ਹਵਨ ਕਰਨਾ ਚਾਹੀਦਾ, ਪਰ ਅਸੀਂ ਸੱਚੇ ਹਵਨ ਦੀ ਗੱਲ ਕਰਦੇ ਹਾਂ ਵੀ ਅੱਗ ਦੇ ਵਿੱਚ ਚੀਜ਼ਾਂ ਮਚਾ ਦੇਣੀ ਇਹ ਧਰਮ ਦਾ ਕੰਮ ਨਹੀਂ। ਅੱਗ ਨੂੰ ਕਿਹੜਾ ਸਵਾਦ ਆ ਜਾਂਦਾ ਚੀਜ਼ਾਂ ਦਾ। ਹਾਂ, ਪਰ ਫਿਰ ਵੀ ਕੋਈ ਕਰਨਾ ਚਾਹਵੇ ਜੀ ਸਦਕੇ ਕਰੇ, ਪਰ ਸਾਡਾ ਫਰਜ਼ ਹੈ ਦੁਨੀਆ ਨੂੰ ਸੱਚ ਦੱਸਣਾ, ਜਿਹੜਾ ਮੰਨ ਲਵੇ ਉਹਦਾ ਭਲਾ। ਕਹਿੰਦੇ ਅਸੀਂ ਤੇ ਰੋਜ਼ ਦੱਸਦੇ ਵੀ ਸੱਚਾ ਹਵਨ ਕਰੋ। ਅਕਬਰ ਕਹਿੰਦਾ ਵੀ ਸੱਚਾ ਹਵਨ ਕਿਵੇਂ? ਹੁਣ ਬਾਬਾ ਜੇਠਾ ਜੀ ਦੱਸਦੇ ਨੇ, ਕਹਿੰਦੇ ਵੇਖੋ ਵੀ ਹਰ ਇੱਕ ਮਨੁੱਖ ਦੇ ਅੰਦਰ ਅੱਗ ਹੈ, ਆਪਣੇ ਢਿੱਡ ਵਿੱਚ ਅੱਗ ਹੈ, ਇਹਨਾਂ ਨੂੰ ਕੀ ਕਹਿੰਦੇ ਆ? ਜਠਰ ਅੱਗ। ਕਹਿੰਦੇ ਅਸੀਂ ਗੁਰੂ ਦਰਬਾਰ ਵਿੱਚ ਅੱਗ ਵਿੱਚ ਚੀਜ਼ਾਂ ਮਚਾਉਂਦੇ ਨਹੀਂ, ਅੱਗ ਤੇ ਚੀਜ਼ਾਂ ਪਕਾਉਂਦੇ ਆ, ਤੇ ਅੱਗ ਤੇ ਚੀਜ਼ਾਂ ਪਕਾ ਕੇ ਭੁੱਖੇ ਦੇ ਢਿੱਡ ਦੀ ਅੱਗ ਵਿੱਚ ਪਾ ਦਿੰਦੇ ਆ, ਜਿਹਨੂੰ ਸੱਚਾ ਹਵਨ ਕਿਹਾ ਜਾਂਦਾ ਹੈ। ਕਹਿੰਦੇ ਕਰਨਾ ਚਾਹੀਦਾ, ਅਸੀਂ ਤੇ ਆਪ ਦੱਸਦੇ ਆ, ਪਰ ਤਰੀਕਾ ਦੱਸਦੇ ਕਰਨਾ ਕਿਵੇਂ ਹੈ। ਅੱਗ 'ਚ ਚੀਜ਼ਾਂ ਮਚਾਉਣੀਆਂ ਨਹੀਂ, ਅੱਗ ਤੇ ਚੀਜ਼ਾਂ ਪਕਾ ਕੇ ਕਿਸੇ ਭੁੱਖੇ ਦੇ ਢਿੱਡ ਦੀ ਅੱਗ 'ਚ ਪਾ ਕੇ ਹਵਨ ਕਰ ਲੈਣਾ ਚਾਹੀਦਾ ਹੈ। ਅਕਬਰ ਕਹਿੰਦਾ ਵੀ ਇਹ ਤੇ ਹਵਨ ਹੀ ਬੜਾ ਪਿਆਰਾ ਹੈ, ਇਹ ਤੇ ਮੈਂ ਵੀ ਕਰਿਆ ਕਰੂੰਗਾ, ਇਹ ਤੇ ਕਮਾਲ ਦਾ ਹਵਨ ਹੈ, ਕਿਸੇ ਭੁੱਖੇ ਦੇ ਢਿੱਡ ਦੀ ਅੱਗ 'ਚ ਪਾ ਦੇਣਾ। ਆਖਰਕਾਰ ਇਹਨਾਂ ਸ਼ਿਕਾਇਤੀਆਂ ਨੂੰ ਗੱਲ ਨਹੀਂ ਆਉਣ ਦਿੱਤੀ ਬਾਬਾ ਜੇਠਾ ਜੀ ਨੇ, ਕਿਉਂਕਿ ਸੱਚ ਹੈ ਉਹਨਾਂ ਦੇ ਅੰਦਰ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਾਣੀ 'ਚ ਦੱਸਦੇ ਨੇ, ਕਹਿੰਦੇ ਆਖਰਕਾਰ ਉਹਨਾਂ ਸ਼ਿਕਾਇਤੀਆਂ ਨੂੰ ਅਕਬਰ ਦੇ ਦਰਬਾਰ ਵਿੱਚੋਂ ਧੱਕੇ ਪਏ ਸੀ ਵੀ ਝੂਠੀਆਂ ਸ਼ਿਕਾਇਤਾਂ ਕਰਦੇ ਹੋ, ਇਸ ਦਰਬਾਰ ਦੇ ਤਾਂ ਸਿਧਾਂਤ ਹੀ ਬੜੇ ਕਮਾਲ ਦੇ ਨੇ। ਬਾਬਾ ਜੇਠਾ ਜੀ ਨੂੰ ਬਹੁਤ ਸਤਿਕਾਰ ਮਿਲਿਆ। ਪਹਿਲੀ ਪੇਸ਼ੀ ਬਾਬਾ ਜੇਠਾ ਜੀ ਮੁਕੱਦਮਾ ਜਿੱਤ ਕੇ ਆਏ ਸੀ। ਤੇ ਆਖਰਕਾਰ ਉਹ ਸਮਾਂ ਆਇਆ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪੇਪਰ ਪਾਇਆ ਪੰਦਰਾਂ ਸੌ ਚੁਹੱਤਰ ਦੇ ਵਿੱਚ। ਸਤਿਗੁਰੂ ਜੀ ਦੇਖ ਰਹੇ ਨੇ ਉਹ ਇਲਾਹੀ ਜੋਤ ਕਿਹਦੇ ਅੰਦਰ ਟਿਕਾਈ ਜਾਵੇ। ਬਾਬਾ ਜੇਠਾ ਜੀ ਨੂੰ ਬੁਲਾਇਆ ਗਿਆ ਤੇ ਭਾਈ ਰਾਮਾ ਜੀ ਨੂੰ ਬੁਲਾਇਆ ਗਿਆ, ਬੀਬੀ ਦਾਨੀ ਜੀ ਦੇ ਪਤੀ ਭਾਈ ਰਾਮਾ ਜੀ। ਗੁਰੂ ਅਮਰਦਾਸ ਮਹਾਰਾਜ ਜੀ ਆਏ, ਖੁੰਡੀ ਹੱਥ ਵਿੱਚ ਹੈ, ਚਿੱਟਾ ਦਾੜਾ ਹੈ। ਇਤਿਹਾਸਕਾਰਾਂ ਨੇ ਦੱਸਿਆ, ਕਹਿੰਦੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਕੱਦ ਹੈ ਨਾ ਜਿਹੜਾ, ਇਹ ਥੋੜਾ ਮਧਰਾ ਸੀ ਤੇ ਦਾੜਾ ਚਿੱਟਾ, ਭਰਵੱਟੇ ਚਿੱਟੇ, ਦੁੱਧ ਵਰਗੇ ਚਿੱਟੇ। ਖੁੰਡੀ ਹੱਥ ਵਿੱਚ ਫੜੀ ਆਏ ਨੇ ਗੁਰੂ ਰਾਮਦਾਸ ਮਹਾਰਾਜ ਜੀ ਬਾਬਾ ਜੇਠਾ ਜੀ ਦੇ ਕੋਲ ਤੇ ਭਾਈ ਰਾਮਾ ਜੀ ਦੇ ਕੋਲ। ਆ ਕੇ ਕਹਿਣ ਲੱਗੇ ਵੀ ਪੁੱਤਰੋ ਥੜੇ ਚਾਹੀਦੇ ਨੇ, ਥੜੇ ਤਿਆਰ ਕਰਨੇ ਨੇ। ਖੁੰਡੀ ਦੇ ਨਾਲ ਨਾਪ ਦੇਗੇ ਵੀ ਇੰਨੇ ਚੌੜੇ ਹੋਣ, ਇੰਨੇ ਉੱਚੇ ਹੋਣ।
ਥੜੇ ਤਿਆਰ ਹੋਏ, ਗੁਰੂ ਜੀ ਦੇਖਣ ਆਏ। ਬਾਬਾ ਜੇਠਾ ਜੀ ਦੇ ਕੋਲ ਪਹੁੰਚੇ, ਕਹਿੰਦੇ ਪੁੱਤ ਗੱਲ ਨਹੀਂ ਬਣੀ, ਢਾਹ ਦੇ, ਜਿੱਦਾਂ ਦਾ ਕਿਹਾ ਸੀ ਉਦਾਂ ਦਾ ਨਹੀਂ ਬਣਿਆ। ਬਾਬਾ ਜੇਠਾ ਜੀ ਨੇ ਚੱਕੀ ਹਥੌੜੀ ਥੜਾ ਢਾਉਣਾ ਸ਼ੁਰੂ ਕਰ ਦਿੱਤਾ। ਭਾਈ ਰਾਮਾ ਜੀ ਦੇ ਕੋਲ ਗਏ, ਕਹਿੰਦੇ ਪੁੱਤਰ ਜੀ ਉਦਾਂ ਦਾ ਨਹੀਂ ਬਣਿਆ ਜਿੱਦਾਂ ਦਾ ਕਿਹਾ ਸੀ। ਭਾਈ ਰਾਮਾ ਜੀ ਵੇਖਦੇ ਨੇ, ਕਹਿਣ ਲੱਗੇ ਵੀ ਬਣਾਇਆ ਤੇ ਉਦਾਂ ਦਾ ਹੀ ਹੈ, ਚਲੋ ਰਹਿ ਗਿਆ ਹੋਣਾ ਫਰਕ ਕੋਈ। ਚੱਕੀ ਹਥੌੜੀ ਢਾਉਣਾ ਸ਼ੁਰੂ ਕਰਤਾ। ਦੂਜੀ ਵਾਰ ਥੜੇ ਤਿਆਰ ਹੋਏ, ਗੁਰੂ ਰਾਮਦਾਸ ਮਹਾਰਾਜ ਜੀ ਬਾਬਾ ਜੇਠਾ ਜੀ ਥੜਾ ਤਿਆਰ ਕਰ ਰਹੇ ਨੇ। ਉਦੋਂ ਗੁਰਤਾ ਗੱਦੀ ਤੇ ਨਹੀਂ ਵਿਰਾਜੇ, ਬਾਅਦ ਵਿੱਚ ਗੁਰੂ ਰਾਮਦਾਸ ਜੀ ਬਣੇ, ਇਸ ਕਰਕੇ ਮੈਂ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਕਹਿ ਜਾਂਦੀ ਹਾਂ। ਬਾਬਾ ਜੇਠਾ ਜੀ ਥੜਾ ਤਿਆਰ ਕਰ ਰਹੇ ਨੇ, ਭਾਈ ਰਾਮਾ ਜੀ ਨੇ ਥੜਾ ਤਿਆਰ ਕੀਤਾ। ਅੱਜ ਗੁਰੂ ਅਮਰਦਾਸ ਜੀ ਪਹਿਲਾਂ ਬਾਬਾ ਜੇਠਾ ਜੀ ਦੇ ਕੋਲ ਫਿਰ ਗਏ, ਕਹਿੰਦੇ ਨੇ ਪੁੱਤ ਗੱਲ ਨਹੀਂ ਬਣੀ, ਢਾਹ ਦੇ। ਬਾਬਾ ਜੇਠਾ ਜੀ ਚਰਨਾਂ ਤੇ ਡਿੱਗ ਪਏ, ਕਹਿਣ ਲੱਗੇ ਸਤਿਗੁਰੂ ਜੀ ਮੇਰੀ ਮੱਤ ਥੋੜੀ ਆ, ਤੁਸੀਂ ਸਮਰੱਥ ਹੋ, ਮੇਰੀ ਬੁੱਧੀ ਚ ਆ ਹੀ ਨਹੀਂ ਸਕਦਾ ਤੁਹਾਨੂੰ ਕਿੱਦਾਂ ਦਾ ਥੜਾ ਚਾਹੀਦਾ ਹੈ। ਕਿਰਪਾ ਕਰਕੇ ਨਾ ਮੇਰੇ ਸੀਸ ਉੱਤੇ ਆਪਣਾ ਹੱਥ ਰੱਖ ਕੇ ਆਪ ਹੀ ਸੇਵਾ ਲੈ ਲਓ, ਜਿੱਦਾਂ ਦਾ ਥੜਾ ਚਾਹੀਦਾ ਆਪ ਹੀ ਬਣਵਾ ਲਵੋ। ਚੱਕੀ ਹਥੌੜੀ ਥੜਾ ਢਾਉਣਾ ਸ਼ੁਰੂ ਕਰ ਦਿੱਤਾ। ਗੁਰੂ ਅਮਰਦਾਸ ਮਹਾਰਾਜ ਜੀ ਭਾਈ ਰਾਮਾ ਜੀ ਕੋਲ ਗਏ, ਜਾ ਕੇ ਕਹਿੰਦੇ ਨੇ ਪੁੱਤ।